ਭਾਈ ਸਾਹਿਬ ਦੇ ਸੱਜੇ ਹੱਥ ਵਿੱਚ ਹੈ ਦੋ ਧਾਰਾ ਫੌਲਾਦੀ ਖੰਡਾ, ਜਿਹਦੀ ਛੋਹ ਤੋਂ ਖਾਲਸੇ ਦਾ ਜਨਮ ਹੋਇਆ। ਜਿਹੜੇ ਲੋਕ ਕਹਿੰਦੇ ਸਨ ਕਾਮ ਹਮਾਰਾ ਤੋਲਣ ਤੱਕੜੀ, ਨੰਗੀ ਕਰਤ ਨਾ ਕਬਹੂ ਪਕੜੀ, ਚਿੜੀ ਉਡੀ ਡਰ ਸੇ ਮਰ ਜਾਊਂ, ਦੁਸ਼ਮਣ ਸੇ ਕੈਸੇ ਲੜ ਪਾਊਂ। ਸਤਿਗੁਰਾਂ ਨੇ ਅੰਮ੍ਰਿਤ ਤਿਆਰ ਕਰ ਛਕਾ ਉਹਨਾਂ ਵਿੱਚ ਐਸੀ ਵੀਰਤਾ ਅਣਖ ਭਰੀ ਕਿ ਚਿੜੀਓਂ ਸੇ ਮੈਂ ਬਾਜ ਤੁੜਾਊਂ, ਸਵਾ ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਜਿਸ ਦੀ ਗਵਾਹੀ ਚਮਕੌਰ ਸਾਹਿਬ ਜੀ ਦੀ ਕੱਚੀ ਗਲੀ ਭਰਦੀ ਹੈ। ਤੇਤੀ ਸਾਲ ਦੀ ਉਮਰ ਤੱਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰੂ ਗੋਬਿੰਦ ਰਾਏ ਦੇ ਨਾਮ ਦੇ ਨਾਲ ਪ੍ਰਸਿੱਧ ਰਹੇ। ਉਪਰੰਤ ਪੰਜਾਂ ਪਿਆਰਿਆਂ ਪਾਸੋਂ ਅੰਮ੍ਰਿਤ ਛਕ ਜਿਸ ਨਾਮ ਦੇ ਨਾਲ ਪ੍ਰਸਿੱਧ ਹੋਏ, ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ,
ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਇਹ ਹੈ ਦੋ ਧਾਰਾ ਫੌਲਾਦੀ ਖੰਡਾ। ਭਾਈ ਸਾਹਿਬ ਦੇ ਖੱਬੇ ਹੱਥ ਸ਼ਸਤਰ ਦਾ ਨਾਮ ਹੈ ਕਟਾਰ, ਜੋ ਸਤਿਗੁਰਾਂ ਦੇ ਕਮਰ ਕੱਸੇ ਦਾ ਸ਼ਸਤਰ ਹੈ ਸੰਗਤ ਜੀ, ਜਿਹਦਾ ਭਾਰ ਢਾਈ ਸੇਰ ਪੱਕਾ ਹੈ। ਹੱਥੋਂ ਹੱਥ ਲੜਾਈ ਵੇਲੇ ਜਾਂ ਸ਼ੇਰ ਦਾ ਸ਼ਿਕਾਰ ਕਰਨ ਵੇਲੇ ਸਤਿਗੁਰੂ ਜੀ ਇਸ ਦੀ ਵਰਤੋਂ ਕਰਿਆ ਕਰਦੇ। ਇਹ ਦੋਨੋਂ ਸ਼ਸਤਰ ਪਾਵਨ ਸਥਾਨਾਂ ਤੇ ਸ਼ੋਭਾ ਪਾ ਰਹੇ ਨੇ, ਪਵਿੱਤਰ ਖੰਡਾ ਅਤੇ ਕਟਾਰ, ਜਿਨ੍ਹਾਂ ਦੇ ਆਪ ਜੀ ਨੇ ਦਰਸ਼ਨ ਕੀਤੇ ਹਨ ਜੀ।
ਬੋਲੇ ਸੋ ਨਿਹਾਲ।
ਇਹ ਸ਼ਸਤਰ ਦਾ ਨਾਮ ਹੈ ਸੰਗਤ ਜੀ ਨਾਗਣੀ ਬਰਛਾ। ਸਤਿਗੁਰਾਂ ਦੇ ਕਾਰਖਾਨੇ ਦਾ ਘੜਿਆ ਸ਼ਸਤਰ। ਲੋਹਗੜ੍ਹ ਦੇ ਕਿਲੇ ਅੰਦਰ ਸਤਿਗੁਰ ਦੇ ਸ਼ਸਤਰ ਤਿਆਰ ਹੋਇਆ ਕਰਦੇ, ਨਵੇਂ ਸ਼ਸਤਰ ਜਮ੍ਹਾਂ ਵੀ ਹੋਇਆ ਕਰਦੇ। ਜਦੋਂ ਪਹਾੜੀ ਰਾਜਿਆਂ ਨੇ ਕਈ ਵਾਰ ਸ੍ਰੀ ਅਨੰਦਪੁਰ ਸਾਹਿਬ ਤੇ ਹਮਲਾ ਕੀਤਾ, ਜਿੱਤ ਦੀ ਪ੍ਰਾਪਤੀ ਨਾ ਹੋਈ, ਤਾਂ ਉਹਨਾਂ ਨੇ ਇੱਕ ਵਿਉਂਤ ਬਣਾਈ, ਕਿਉਂ ਨਾ ਮਦ ਮਸਤ ਹਾਥੀ ਨੂੰ ਸ਼ਰਾਬ ਪਿਲਾ, ਉਹਦੇ ਮੱਥੇ ਤੇ ਫੌਲਾਦ ਦੀਆਂ ਤਵੀਆਂ ਬੰਨ੍ਹ ਉਸ ਨੂੰ ਸੈਨਾ ਦੇ ਅੱਗੇ ਲਾ ਕੇ ਲੋਹਗੜ੍ਹ ਦੇ ਕਿਲੇ ਵੱਲ ਭੇਜਿਆ ਜਾਵੇ, ਕਿਉਂਕਿ ਲੋਹਗੜ੍ਹ ਦੇ ਕਿਲੇ ਦਾ ਦਰਵਾਜ਼ਾ ਬਹੁਤ ਮਜ਼ਬੂਤ ਸੀ। ਇਹਨਾਂ ਇਹ ਜਾਣਿਆ ਨਸ਼ੇ ਵਿੱਚ ਚੂਰ ਮਦ ਮਸਤ ਹਾਥੀ ਟੱਕਰ ਮਾਰ ਕੇ ਲੋਹਗੜ੍ਹ ਦੇ ਕਿਲੇ ਦਾ ਦਰਵਾਜ਼ਾ ਤੋੜ ਦੇਵੇਗਾ, ਕੁਝ ਕੁ ਸਿੰਘ ਹੋਣਗੇ, ਉਹਨਾਂ ਨੂੰ ਅਸੀਂ ਹੱਥੋਂ ਹੱਥੀ ਪਕੜ ਲਵਾਂਗੇ ਕਿ ਸ਼ਸਤਰਾਂ ਤੋਂ ਬਿਨਾਂ ਫਿਰ ਸਤਿਗੁਰ ਸਾਡੇ ਨਾਲ ਕਿੰਨਾ ਕੁ ਚੱਲਣਾ। ਸੰਗਤ ਜੀ, ਜਿੱਦਾਂ ਪਤਾ ਲੱਗਿਆ ਸਤਿਗੁਰੂ ਜੀ ਨੂੰ ਰਾਤਰੀ ਦੇ ਦੀਵਾਨਾਂ ਅੰਦਰ ਸਤਿਗੁਰ ਸਿੰਘਾਂ ਸਤਿਗੁਰਾਂ ਨੇ ਬਚਨ ਕੀਤੇ, ਕੀ ਹੋਇਆ, ਪਹਾੜੀਆਂ ਦਾ ਮਦਮਸਤ ਹਾਥੀ ਆ ਰਿਹਾ, ਸਾਡੇ ਕੋਲ ਵੀ ਹਾਥੀ ਹੈ ਦੁਨੀ ਚੰਦ, ਸਵੇਰੇ ਦੁਨੀ ਚੰਦ ਨੂੰ ਹਾਥੀ ਨਾਲ ਲੜਾਵਾਂਗੇ। ਦੁਨੀ ਚੰਦ ਘਬਰਾ ਗਿਆ, ਡਰ ਗਿਆ, ਜਿਸ ਸਤਿਗੁਰੂ ਦੇ ਬਚਨਾਂ ਤੇ ਭਰੋਸਾ ਨਹੀਂ ਸੀ। ਰਾਤੋਂ ਰਾਤ ਆਪਣੇ ਸਾਥੀਆਂ ਨਾਲ ਸਲਾਹ ਮਸ਼ਵਰਾ ਕਰਕੇ ਕਿਲਾ ਆਨੰਦਗੜ੍ਹ ਸਾਹਿਬ ਦੀ ਕੰਧ ਟੱਪ ਕੇ ਭੱਜਣ ਲੱਗਾ। ਲੱਜ ਟੁੱਟ ਗਈ, ਥੱਲੇ ਡਿੱਗਿਆ, ਉਹਦੀ ਲੱਤ ਟੁੱਟੀ, ਉਹਦੇ ਸਾਥੀਆਂ ਨੇ ਉਸਨੂੰ ਮੰਜੀ ਦੇ ਪਾਸ ਦੇ ਨਗਰ ਮਜੀਠੇ ਪਹੁੰਚਾਇਆ। ਸੰਗਤ ਜੀ ਦਾ ਪਤਾ ਲੱਗਿਆ ਸਤਿਗੁਰੂ ਨੂੰ ਅੰਮ੍ਰਿਤ ਵੇਲੇ ਦੇ ਦੀਵਾਨਾਂ ਅੰਦਰ। ਸਿੰਘਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਦੁਨੀ ਚੰਦ ਤਾਂ ਰਾਤ ਦਾ ਪੱਤਰੇ ਵਾਹ ਗਿਆ, ਹੁਣ ਆਪ ਜੀ ਦਾ ਕੀ ਹੁਕਮ ਹੈ? ਸਤਿਗੁਰਾਂ ਨੇ ਬਚਨ ਕੀਤੇ, ਸਿੰਘੋ, ਕਦੇ ਹਾਥੀ ਹਾਥੀ ਦਾ ਮੁਕਾਬਲਾ ਨਹੀਂ ਕਰਿਆ ਕਰਦੇ। ਆਉਣ ਵਾਲੇ ਮਦਮਸਤ ਹਾਥੀ ਦਾ ਮੁਕਾਬਲਾ ਕਰੇਗਾ ਗੁਰੂ ਘਰ ਦਾ ਬੱਬਰ ਸ਼ੇਰ ਭਾਈ ਬਚਿੱਤਰ ਸਿੰਘ। ਜਦੋਂ ਭਾਈ ਬਚਿੱਤਰ ਸਿੰਘ ਨੇ ਆਪਣਾ ਨਾਮ ਸਤਿਗੁਰਾਂ ਦੇ ਮੁਖਾਰਬੰਦ ਵਿੱਚੋਂ ਸਰਵਣ ਕੀਤਾ, ਸਿੰਘ ਦੇ ਡੌਲੇ ਫੜਕੇ, ਚਿਹਰੇ ਤੇ ਲਾਲੀ ਆ ਗਈ। ਦੋਨੋਂ ਹੱਥ ਜੋੜ ਕੇ ਬੇਨਤੀ ਕੀਤੀ, ਸਤਿਗੁਰੂ ਜੀ, ਆਪ ਜੀ ਦੀ ਕਿਰਪਾ ਹੋਵੇ, ਇਹ ਮਦਮਸਤ ਹਾਥੀ ਕੀ ਰਾਜੇ ਇੰਦਰ ਦਾ ਹਾਥੀ ਵੀ ਲਿਆ ਕੇ ਆਪਦੇ ਚਰਨਾਂ ਵਿੱਚ ਭੇਟਾ ਕਰ ਦੇਵਾਂ। ਸਤਿਗੁਰਾਂ ਨੇ ਨਾਗਣੀ ਵਰਸ਼ਾ ਭਾਈ ਬਚਿੱਤਰ ਸਿੰਘ ਨੂੰ ਬਖਸ਼ਿਸ਼ ਕੀਤਾ। ਉਧਰੋਂ ਪਹਾੜੀਆਂ ਦਾ ਮਦਮਸਤ ਹਾਥੀ ਮਾਰੋ ਮਾਰ ਸੈਨਾ ਦੇ ਨਾਲ ਕਰਦਾ ਹੋਇਆ ਸੈਨਾ ਦੇ ਨਾਲ ਲੋਹਗੜ੍ਹ ਦੇ ਮੈਦਾਨ ਵੱਲ ਵਧ ਰਿਹਾ। ਇਧਰੋਂ ਭਾਈ ਬਚਿੱਤਰ ਸਿੰਘ ਜੀ ਸਤਿਗੁਰ ਦੀ ਬਖਸ਼ਿਸ਼ ਪਾ ਘੋੜੇ ਤੇ ਸਵਾਰ ਹੋ ਬੜੀ ਫੁਰਤੀ ਦੇ ਨਾਲ ਮੈਦਾਨੇ ਜੰਗ ਵਿੱਚ ਹਾਜ਼ਰ ਹੋਏ। ਜਦੋਂ ਹਾਥੀ ਨੂੰ ਆਪਣੀ ਮਾਰ ਹੇਠਾਂ ਤੱਕਿਆ, ਸੂਰਮੇ ਨੇ ਰਕਾਬਾਂ ਤੇ ਪੱਬਾਂ ਭਾਰ ਖੜੇ ਹੋ ਕੇ ਇਸ ਨਾਗਣੀ ਵਰਸ਼ ਦਾ ਐਸਾ ਭਰਪੂਰ ਵਾਰ ਕੀਤਾ, ਇਹ ਦੋ ਫੁੱਟ ਨੌਂ ਇੰਚ ਜੋ ਨਾਗ ਵਰਗਾ ਫਣ ਹੈ, ਸਾਰੇ ਦਾ ਸਾਰਾ ਫੌਲਾਦ ਦੀਆਂ ਤਵੀਆਂ ਨੂੰ ਚੀਰਦਾ ਹੋਇਆ ਹਾਥੀ ਦੇ ਮੱਥੇ ਵਿੱਚ ਜਾ ਫਸਿਆ। ਜਦੋਂ ਭਾਈ ਸਾਹਿਬ ਨੇ ਫੁਰਤੀ ਨਾਲ ਪੁੱਟਿਆ, ਹਾਥੀ ਦੇ ਮੱਥੇ ਵਿੱਚੋਂ ਖੂਨ ਦੀਆਂ ਧਾਰਾਂ ਵਗੀਆਂ। ਹਾਥੀ ਚੀਕਾਂ ਮਾਰਦਾ ਆਪਣੀਆਂ ਫੌਜਾਂ ਲਤਾੜਦਾ ਪਿਛਾਂਹ ਭੱਜਿਆ। ਭਾਈ ਸਾਹਿਬ ਦੀ ਜਿੱਤ ਹੋਈ। ਭਾਈ ਸਾਹਿਬ ਦੀ ਜਿੱਤ ਹੋਈ। ਪਵਿੱਤਰ ਨਾਗਣੀ ਵਰਸ਼ਾ ਭਾਈ ਬਚਿੱਤਰ ਸਿੰਘ ਦੀ ਜਿੱਤ ਦਾ ਪ੍ਰਤੀਕ, ਜਿਸ ਦੇ ਆਪ ਨੇ ਦਰਸ਼ਨ ਕੀਤੇ ਹਨ ਜੀ।
ਬੋਲੇ ਸੋ ਨਿਹਾਲ।
ਇਸ ਸ਼ਸਤਰ ਦਾ ਨਾਮ ਹੈ ਸੰਤ ਜੀ ਕਰਪਾ ਵਰਸ਼ਾ, ਜਿਹਦੇ ਨਾਲ ਦੋ ਸਾਖੀਆਂ ਜਗਤ ਪ੍ਰਸਿੱਧ ਹਨ। ਪਹਿਲੀ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਆਨੰਦ ਕਾਰਜ ਮਾਤਾ ਅਜੀਤ ਕੌਰ ਜੀ ਦੇ ਨਾਲ ਗੁਰੂ ਕੇ ਲਾਹੌਰ ਵਿਖੇ ਹੋਏ। ਵਿਆਹ ਸਮਾਗਮਾਂ ਸਮੇਂ ਸੰਗਤਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਆਪ ਜੀ ਦੇ ਵਿਆਹ ਸਮਾਗਮ ਹਨ, ਇੱਥੇ ਦਾ ਪਾਣੀ ਤੇਲੀਆ ਖਾਰਾ ਹੈ, ਪੀਣ ਦੇ ਯੋਗ ਨਹੀਂ। ਆਪ ਜੀ ਸਾਡੇ ਤੇ ਕਿਰਪਾ ਕਰੋ, ਸੰਗਤਾਂ ਦਾ ਭਾਰੀ ਇਕੱਠ ਹੋਵੇਗਾ। ਸਤਿਗੁਰਾਂ ਨੇ ਸੰਗਤਾਂ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹਾਂ ਇਸ ਕਰਪੇ ਵਰਸ਼ ਨੂੰ ਆਪਣੇ ਕਰ ਕਮਲਾਂ ਵਿੱਚ ਲੈ ਕਰ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹਾਂ ਤਿੰਨ ਵਾਰ ਪਥਰੀਲੀ ਧਰਤੀ ਵਿੱਚ ਮਾਰਿਆ ਪੁੱਟਿਆ, ਤਿੰਨ ਨਿਰਮਲ ਜਲ ਦੀਆਂ ਧਾਰਾਂ ਵਹੀਆਂ, ਸੰਗਤਾਂ ਨੇ ਜਲ ਛਕਿਆ, ਆਨੰਦ ਮਾਣਿਆ। ਸਤਿਗੁਰਾਂ ਨਾਮ ਰੱਖਿਆ ਤ੍ਰਿਵੇਣੀ ਸਾਹਿਬ। ਅਜੇ ਵੀ ਜਲ ਨਿਰੰਤਰ ਗੁਰੂ ਕੇ ਲਾਹੌਰ ਵਿਖੇ ਚੱਲ ਰਿਹਾ ਹੈ। ਸੰਗਤਾਂ ਛਕ ਕੇ ਆਨੰਦ ਮਾਣਦੀਆਂ ਹਨ। ਸਤਿਗੁਰਾਂ ਦੇ ਵਿਆਹ ਪੁਰਬਾਂ ਦੇ ਸੰਬੰਧ ਵਿੱਚ ਬਸੰਤ ਪੰਚਮੀ ਵਾਲੇ ਦਿਨ ਬੜਾ ਭਾਰੀ ਜੋੜ ਮੇਲ ਲੱਗਦਾ ਹੈ। ਦੂਸਰੀ ਸਾਖੀ, ਜਦੋਂ ਪਹਾੜੀਆਂ ਦਾ ਮਦਮਸਤ ਹਾਥੀ ਵੀ ਨਾਕਾਮ ਹੋ ਗਿਆ, ਇਹਨਾਂ ਰਾਜਿਆਂ ਵਿੱਚੋਂ ਕੇਸਰੀ ਚੰਦ ਰਾਜਾ ਜੋ ਬੜੀ ਵੱਡੀ ਸੈਨਾ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਤੇ ਹਮਲਾਵਰ ਹੋ ਕੇ ਆਇਆ, ਜਿਸ ਨੇ ਕਸਮ ਖਾਧੀ ਸੀ ਕਿ ਮੈਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸੀਸ ਲੈ ਕੇ ਆਵਾਂਗਾ ਜਾਂ ਜਿੰਦਾ ਪਕੜ ਕੇ ਲੈ ਕੇ ਆਵਾਂਗਾ। ਇਹਦਾ ਪਤਾ ਲੱਗਿਆ ਸਤਿਗੁਰੂ ਨੇ ਅੰਮ੍ਰਿਤ ਵੇਲੇ ਦੇ ਦੀਵਾਨਾਂ ਅੰਦਰ ਪਹਿਲ ਕੀਤੀ। ਬਾਬਾ ਬਚਿੱਤਰ ਸਿੰਘ ਦੇ ਵੱਡੇ ਭਰਾਤਾ ਭਾਈ ਉਦੇ ਸਿੰਘ ਜੀ ਨੇ ਦੋਨੋਂ ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਜਿਹੜਾ ਪਾਪੀ ਰਾਜਾ ਆਪ ਜੀ ਦੇ ਸੀਸ ਦੇ ਸੁਪਨੇ ਲੈ ਰਿਹਾ ਹੈ, ਉਸ ਨੂੰ ਸੋਧਾ ਲਾਉਣ ਦੀ ਸੇਵਾ ਦਾਸ ਨੂੰ ਬਖਸ਼ੀ ਜਾਵੇ। ਸਤਿਗੁਰਾਂ ਨੇ ਕਿਰਪਾ ਵਰਸ਼ਾ ਭਾਈ ਉਦੇ ਸਿੰਘ ਨੂੰ ਬਖਸ਼ਿਸ਼ ਕੀਤਾ, ਬਚਨ ਕੀਤੇ, ਉਦੇ ਸਿੰਘਾ, ਜਿੱਥੇ ਤੱਕ ਕੇਸਰੀ ਚੰਦ ਰਾਜੇ ਦਾ ਸਿਰ ਧੜ ਦੇ ਨਾਲ ਵੱਖਰਾ ਕਰਨਾ, ਉੱਥੇ ਇਸ ਕਰਪੇ ਬਰਛੇ ਦੀ ਨੋਕ ਤੇ ਟੰਗ ਕੇ ਸਾਡੇ ਕੋਲ ਲੈ ਕੇ ਆਉਣਾ। ਸਤਿਗੁਰਾਂ ਦੀ ਬਖਸ਼ਿਸ਼ ਪਾਈ। ਕੇਸਰੀ ਚੰਦ ਰਾਜਾ ਮਾਰੋ ਮਾਰ ਕਰਦਾ ਹਾਥੀ ਤੇ ਸਵਾਰ ਮੈਦਾਨੇ ਜੰਗ ਵੱਲ ਵਧ ਰਿਹਾ ਸੈਨਾ ਦੇ ਨਾਲ। ਇਧਰੋਂ ਭਾਈ ਉਦੇ ਸਿੰਘ ਜੀ ਸਿੰਘਾਂ ਦੇ ਜਥੇ ਸਮੇਤ ਸਤਿਗੁਰੂ ਦੀ ਬਖਸ਼ਿਸ਼ ਪਾ ਮੈਦਾਨੇ ਜੰਗ ਵਿੱਚ ਹਾਜ਼ਰ ਹੋਏ। ਦੋਨਾਂ ਸੂਰਮਿਆਂ ਵਿੱਚ ਘਮਸਾਨ ਦਾ ਯੁੱਧ ਹੋਇਆ। ਤਿੰਨ ਵਾਰ ਕੇਸਰੀ ਚੰਦ ਰਾਜੇ ਨੇ ਭਾਈ ਉਦੇ ਸਿੰਘ ਤੇ ਕੀਤੇ। ਭਾਈ ਸਾਹਿਬ ਨੇ ਆਪਣੇ ਢਾਲੇ ਤੇ ਰੋਕ ਕੇ ਫਿਰ ਵੰਗਾਰਿਆ, ਕੇਸਰੀ ਚੰਦਾ, ਤੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸੀਸ ਦੇ ਸੁਪਨੇ ਲੈ ਰਿਹਾ ਸੀ। ਐ ਦੇਖ ਸਤਿਗੁਰਾਂ ਦੇ ਚਰਨਾਂ ਦੀ ਧੂੜ, ਇੱਕ ਨਿਮਾਣੇ ਜਿਹੇ ਸੇਵਕ ਦਾ ਵਾਰ ਆ ਰਿਹਾ, ਆਪਣੇ ਆਪ ਨੂੰ ਸੰਭਾਲ। ਆਪਣੇ ਤਿੱਖੇ ਤੇਗੇ ਦਾ ਐਸਾ ਭਰਪੂਰ ਵਾਰ ਕੀਤਾ, ਕੇਸਰੀ ਚੰਦ ਰਾਜੇ ਦਾ ਸਿਰ ਵੱਢ ਕੇ ਧਰਤੀ ਤੇ ਸੁੱਟ ਲਿਆ। ਇਸ ਕਰਪੇ ਬਰਛੇ ਦੀ ਨੋਕ ਤੇ ਟੰਗ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲ ਰਵਾਨਾ ਹੋਏ। ਸੈਨਿਕਾਂ ਨੇ ਪਿੱਛੋਂ ਗੋਲੀਆਂ ਤੀਰ ਚਲਾਏ। ਦੋ ਗੋਲੀਆਂ ਕਰਪੇ ਬਰਛੇ ਦੀ ਨੋਕ ਤੇ ਇੱਕ ਮੁੱਠੇ ਤੇ ਲੱਗੀ, ਪਰ ਭਾਈ ਸਾਹਿਬ ਦਾ ਕੋਈ ਬਾਲ ਵੀ ਬਾਂਕਾ ਨਾ ਕਰ ਸਕਿਆ। ਜਿਹਦਾ ਸਾਹਿਬ ਡਾਢਾ ਹੋਏ, ਇਸ ਨੂੰ ਮਾਰ ਨਾ ਸਕੇ।
ਇਸ ਨੂੰ ਮਾਰ ਨਾ ਸਕੇ ਕੋਈ।
ਔਰ ਫਿਰ ਜਾ ਕੇ ਸਤਿਗੁਰ ਦੇ ਚਰਨਾਂ ਵਿੱਚ ਭੇਟਾ ਕੀਤਾ ਔਰ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਜਿਹੜਾ ਪਾਪੀ ਰਾਜਾ ਆਪ ਜੀ ਦੇ ਸੀਸ ਦੇ ਸੁਪਨੇ ਲੈ ਰਿਹਾ ਸੀ, ਉਸ ਦਾ ਵੱਢਿਆ ਹੋਇਆ ਸਿਰ ਆਪ ਜੀ ਦੀ ਕਿਰਪਾ ਸਦਕਾ ਮਿੱਟੀ ਵਿੱਚ ਰੁਲ ਗਿਆ। ਸੰਗਤ ਜੀ, ਆਪਾਂ ਕੋਈ ਵੀ ਕੰਮ ਕਰਦੇ ਆ ਨਾ, ਆਪਾਂ ਕਹਿ ਦਿੰਦੇ ਵੀ ਇਹ ਕੰਮ ਮੈਂ ਕੀਤਾ, ਇਹ ਮੇਰੇ ਦਿਮਾਗ ਦੀ ਸੋਚ ਸੀ, ਇਹ ਮੇਰੇ ਕਰਕੇ ਹੋਇਆ। ਇੱਥੇ ਤੱਕ ਵੀ ਕਹਿੰਦੇ ਵੀ ਜੇ ਮੈਂ ਕਰਦਾ ਨਾ ਤਾਂ ਇਹ ਕੰਮ ਹੋਣਾ ਹੀ ਕੋਈ ਨਹੀਂ ਸੀ, ਸਾਡੀ ਸੋਚ ਹੋ ਗਈ ਇਹ। ਪਰ ਗੁਰੂ ਕੇ ਸਿੱਖ ਕਿਹੋ ਜਿਹੇ ਹੁੰਦੇ ਹਨ? ਗੁਰੂ ਕੇ ਸਿੱਖਾਂ ਦੀ ਸੋਚ ਹੈ, ਸੱਚੇ ਪਾਤਸ਼ਾਹ ਜੇ ਕਾਰਜ ਹੋਇਆ ਤਾਂ ਤੇਰੀ ਕਿਰਪਾ ਦੇ ਨਾਲ। ਅਸੀਂ ਵੀ ਗੁਰੂ ਦੀ ਕਿਰਪਾ ਦੇ ਪਾਤਰ ਬਣਿਆ ਕਰੀਏ, ਮੈਂ ਮੇਰੀ ਹਉਮੈ ਹੰਕਾਰ ਨੂੰ ਛੱਡੀਏ, ਮਨ ਮਤ ਨੂੰ ਤਿਆਗੀਏ, ਗੁਰਮਤਿ ਦੇ ਧਾਰਨੀ ਹੋਈਏ ਸੰਗਤ ਜੀ, ਫੇਰ ਹੀ ਅਸੀਂ ਗੁਰੂ ਕੇ ਸਿੱਖ ਹਾਂ। ਪਵਿੱਤਰ ਕਰਪਾ ਬਰਛਾ ਜਿਹਦੇ ਆਪ ਜੀ ਦਰਸ਼ਨ ਕੀਤੇ ਹਨ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਸ਼ਸਤਰ ਦਾ ਨਾਮ ਹੈ ਸੰਗਤ ਜੀ ਬੰਦੂਕ, ਜਿਹਦੇ ਮੁੱਠੇ ਉੱਤੇ ਲਿਖਿਆ ਉਰਦੂ ਅੱਖਰਾਂ ਵਿੱਚ ਕਾਰਖਾਨਾ ਲਾਹੌਰ। ਕਿਸੇ ਲਾਹੌਰ ਦੇ ਮਿਸਤਰੀ ਸਿੰਘ ਨੇ ਤਿਆਰ ਬਰ ਤਿਆਰ ਕਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਭੇਟਾ ਕੀਤੀ ਔਰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਇਸ ਬੰਦੂਕ ਦਾ ਨਿਸ਼ਾਨਾ ਬੜਾ ਅਚੂਕ ਹੈ। ਸਤਿਗੁਰਾਂ ਨੇ ਕਬੂਲ ਫਰਮਾਇਆ। ਕਈ ਜੰਗਾਂ ਯੁੱਧਾਂ ਵਿੱਚ ਵਰਤਿਆ ਵੀ, ਅਜੇ ਵੀ ਨਵੀਂ ਦੀ ਨਵੀਂ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਰ ਕਮਲਾਂ ਦੀ ਤੋੜੇਦਾਰ ਬੰਦੂਕ ਜਿਸ ਦੇ ਆਪ ਜੀ ਦਰਸ਼ਨ ਕੀਤੇ ਹਨ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਸ਼ਸਤਰ ਦਾ ਨਾਮ ਹੈ ਸੰਗਤ ਜੀ ਸਾਹਿਬ। ਇਸਲਾਮ ਧਰਮ ਦਾ ਪੈਗੰਬਰੀ ਸ਼ਸਤਰ ਸਾਢੇ ਚੌਦਾਂ ਸੌ ਸਾਲ ਤੋਂ ਵੱਧ ਪੁਰਾਣਾ, ਹਜ਼ਰਤ ਅਲੀ ਦੇ ਹੱਥਾਂ ਦਾ। ਮੁਹੰਮਦ ਸਾਹਿਬ ਹੋਏ ਨੇ ਇਸਲਾਮ ਧਰਮ ਦੇ ਬਾਨੀ, ਉਹਨਾਂ ਦੀ ਬੇਟੀ ਬੀਬੀ ਫਾਤਮਾ, ਬੀਬੀ ਫਾਤਮਾ ਦੇ ਪਤੀ ਹੋਏ ਹਨ ਹਜ਼ਰਤ ਅਲੀ। ਉਹਨਾਂ ਦੇ ਦੋ ਪੁੱਤਰ ਹਨ ਹਸਨ ਤੇ ਹੁਸੈਨ। ਇਹਨਾਂ ਚਾਰਾਂ ਦੇ ਨਾਮ ਕੁਰਾਨ ਸ਼ਰੀਫ ਦੀਆਂ ਕੁਝ ਆਇਤਾਂ, ਇਸਲਾਮ ਧਰਮ ਦੇ ਧਾਰਮਿਕ ਚਿੰਨ੍ਹ ਚੰਦਰਮਾ, ਸਿਤਾਰੇ, ਸੂਰਜ ਦੇ ਉੱਤੇ ਉੱਕਰੇ ਹੋਏ ਹਨ। ਇਹ ਸ਼ਸਤਰ ਗੁਰੂ ਘਰ ਵਿੱਚ ਕਿਵੇਂ ਆਇਆ, ਜਿਹਦੇ ਨਾਲ ਇੱਕ ਛੋਟੀ ਜਿਹੀ ਸਾਖੀ ਜਗਤ ਪ੍ਰਸਿੱਧ ਹੈ।
ਇਸਲਾਮ ਦਾ ਧਾਰਮਿਕ ਜੰਗ ਕਰਬਲਾ ਦੇ ਮੈਦਾਨ ਅੰਦਰ ਹੋਇਆ, ਜਿੱਥੇ ਬੀਬੀ ਫਾਤਿਮਾ ਦਾ ਪੁੱਤਰ ਹੁਸੈਨ ਸ਼ਹੀਦ ਹੋਇਆ। ਬੀਬੀ ਫਾਤਿਮਾ ਨੇ ਆਪਣੇ ਪੁੱਤਰ ਦੀ ਯਾਦ ਦੇ ਅੰਦਰ ਇਸ ਸ਼ਸਤਰ ਨੂੰ ਮੱਕੇ ਵਿਖੇ ਭੇਟਾ ਕਰ ਦਿੱਤਾ। ਜਦੋਂ ਔਰੰਗਜ਼ੇਬ ਹਿੰਦੂਆਂ ਨੂੰ ਜਬਰੀ ਮੁਸਲਮਾਨ ਬਣਾ ਕੇ ਮੱਕੇ ਦੀ ਹੱਜ ਕਰਨ ਵਾਸਤੇ ਗਿਆ, ਉੱਥੇ ਦੇ ਖਲੀਫਿਆਂ ਨੇ ਇਹ ਜਾਣ ਕੇ ਕਿ ਔਰੰਗਜ਼ੇਬ ਨੇ ਇਸਲਾਮ ਧਰਮ ਵਿੱਚ ਬੜਾ ਵਾਧਾ ਕੀਤਾ ਹੈ, ਸਨਮਾਨ ਵਜੋਂ ਇਹ ਸ਼ਸਤਰ ਔਰੰਗਜ਼ੇਬ ਨੂੰ ਭੇਟਾ ਕਰ ਦਿੱਤਾ। ਔਰੰਗਜ਼ੇਬ ਦੀ ਮੌਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਹੱਥ ਲਿਖੇ ਜ਼ਫਰਨਾਮਾ ਪੜ੍ਹਨ ਦੇ ਕਾਰਨ ਬਿਮਾਰ ਪੈਣ ਕਾਰਨ ਹੋਈ, ਚਿੰਤਾ ਦੇ ਵਿੱਚ। ਉਸ ਦੀ ਮੌਤ ਤੋਂ ਬਾਅਦ ਉਸ ਦੇ ਦੋ ਪੁੱਤਰ ਤਾਰਾ ਆਜਮ ਤੇ ਸ਼ਹਿਜ਼ਾਦਾ ਮੌਜਮ ਦੇ ਵਿਚਕਾਰ ਤਖਤ ਪਿੱਛੇ ਝਗੜਾ ਹੋਇਆ। ਤਾਰਾ ਆਜਮ ਨੇ ਮੌਜਮ ਨੂੰ ਮਾਰ ਭਜਾਇਆ, ਤਖਤ ਤੇ ਕਾਬਜ ਹੋ ਗਿਆ। ਮੌਜਮ ਨੇ ਕਈ ਹੀਲੇ ਵਸੀਲੇ ਕੀਤੇ, ਪਰ ਭਾਈ ਨੰਦ ਲਾਲ ਜੀ ਦੀ ਸਹਾਇਤਾ ਦੇ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਆਪ ਜੀ ਮੈਨੂੰ ਮੇਰਾ ਖੁੱਸਿਆ ਹੋਇਆ ਰਾਜ ਦਿਵਾਓ। ਸਤਿਗੁਰਾਂ ਨੇ ਜੰਗੇ ਯੁੱਧ ਵਿੱਚ ਸਿੰਘਾਂ ਦਾ ਜਥਾ ਭੇਜ ਮੌਜਮ ਦੀ ਮਦਦ ਕੀਤੀ। ਤਾਰਾ ਆਜਮ ਮਾਰਿਆ ਗਿਆ। ਮੌਜਮ ਨੂੰ ਜਿੱਤ ਨਸੀਬ ਹੋਈ। ਮੌਜਮ ਜਿੱਤ ਦੀ ਖੁਸ਼ੀ ਦੇ ਡੰਕੇ ਵਜਾਉਂਦਾ ਆਗਰੇ ਦੇ ਕਿਲੇ ਅੰਦਰ ਪਹੁੰਚਿਆ, ਜਿੱਥੇ ਉਸਨੇ ਆਪਣਾ ਨਾਮ ਬਦਲ ਕੇ ਬਹਾਦਰ ਸ਼ਾਹ ਰੱਖਿਆ। ਤਾਜਪੋਸ਼ੀ ਸਮਾਗਮਾਂ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ, ਜਿੱਥੇ ਬਹਾਦਰ ਸ਼ਾਹ ਨੇ ਤੋਪਾਂ ਦੀ ਸਲਾਮੀ ਦੇ ਬੇਅੰਤ ਹੀਰੇ ਜਵਾਹਰਾਤ ਭੇਟਾ ਕੀਤੇ, ਉੱਥੇ ਸਾਹਿਬ ਸ਼ਸਤਰ ਵੀ ਸਤਿਗੁਰਾਂ ਨੂੰ ਅਰਪਣ ਕੀਤਾ। ਦੋਨੋਂ ਹੱਥ ਜੋੜ ਕੇ ਬੇਨਤੀ ਕੀਤੀ, ਸਤਿਗੁਰੂ ਜੀ, ਇਹ ਸਾਡੇ ਪੈਗੰਬਰਾਂ ਦਾ ਸ਼ਸਤਰ ਹੈ, ਆਪ ਜੀ ਦੁਨੀਆ ਦੇ ਮਹਾਨ ਪੈਗੰਬਰ ਹੋ, ਇਹ ਆਪ ਜੀ ਨੂੰ ਸ਼ੋਭਾ ਪਾਉਂਦਾ ਹੈ। ਸਤਿਗੁਰਾਂ ਨੇ ਕਬੂਲ ਫਰਮਾਇਆ ਪਵਿੱਤਰ ਸ਼ਸਤਰ ਸਾਹਿਬ, ਜਿਸ ਦੇ ਆਪ ਜੀ ਦਰਸ਼ਨ ਕੀਤੇ ਹਨ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਦੋਨੋਂ ਸ਼ਸਤਰ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਮਰ ਕੱਸਦੇ ਹਨ ਸੰਗਤ ਜੀ। ਭਾਈ ਸਾਹਿਬ ਦੇ ਸੱਜੇ ਹੱਥ ਸ਼ਸਤਰ ਦਾ ਨਾਮ ਹੈ ਸ਼ਮਸ਼ੀਰੇ ਤੇਗ। ਜੇ ਦੁਸ਼ਮਣਾਂ ਨੇ ਆਪਣੇ ਸਰੀਰ ਦੇ ਉੱਤੇ ਬਰੀਕ ਲੋਹੇ ਦੀਆਂ ਤਾਰਾਂ ਦੇ ਬਣੇ ਹੋਏ ਕੋਟ ਪਹਿਨੇ ਹੁੰਦੇ, ਇਹ ਉਹਨਾਂ ਨੂੰ ਕੱਟਣ ਦੇ ਕੰਮ ਆਇਆ ਕਰਦਾ। ਭਾਈ ਸਾਹਿਬ ਦੇ ਖੱਬੇ ਹੱਥ ਵਿੱਚ ਹੈ ਦਾਹੇ ਆਹਨੀ। ਜੋ ਦੁਸ਼ਮਣਾਂ ਨੇ ਆਪਣੇ ਸਿਰ ਦੇ ਉੱਤੇ ਲੋਹੇ ਦੇ ਟੋਪ ਪਹਿਨੇ ਹੁੰਦੇ, ਜਦੋਂ ਸਤਿਗੁਰੂ ਜੀ ਦਾ ਭਰਵਾਂ ਵਾਰ ਕਰਦੇ, ਇਹ ਸ਼ਸਤਰ ਲੋਹੇ ਦੇ ਟੋਪ ਨੂੰ ਚੀਰ ਕੇ ਦੁਸ਼ਮਣ ਦੇ ਸਿਰ ਦੇ ਦੋ ਫਾੜ ਕਰਕੇ ਉਸ ਨੂੰ ਸਦਾ ਲਈ ਨੀਂਦ ਸੁਲਾ ਦਿੰਦਾ। ਦੋਨੋਂ ਸ਼ਸਤਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਕਮਰ ਕੱਸਦੇ ਹਨ। ਸ਼ਮਸ਼ੀਰੇ ਤੇਗ, ਦਾਹੇ ਆਹਨੀ, ਜਿਨ੍ਹਾਂ ਦੇ ਆਪ ਜੀ ਦਰਸ਼ਨ ਕੀਤੇ ਹਨ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਭਾਈ ਸਾਹਿਬ ਦੇ ਸੱਜੇ ਹੱਥ ਵਿੱਚ ਸੁਨਹਿਰੀ ਚੱਕਰ, ਜਿਸ ਉੱਤੇ ਕਿਸੇ ਗੁਰਸਿੱਖ ਪਿਆਰੇ ਨੇ ਬਾਈ ਜਪਜੀ ਸਾਹਿਬ ਦੀਆਂ ਪੌੜੀਆਂ ਗੁਰਮੁਖੀ ਅੱਖਰਾਂ ਵਿੱਚ ਦੋਨੋਂ ਪਾਸੇ ਉੱਪਰ ਕਰ ਸੁਨਹਿਰੀ ਬਣਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਭੇਟਾ ਕੀਤਾ। ਗੁਰਬਾਣੀ ਦਾ ਸਤਿਕਾਰ ਕਰਦੇ ਹਾਂ, ਉਸੇ ਸਮੇਂ ਇਸ ਚੱਕਰ ਨੂੰ ਸਤਿਗੁਰਾਂ ਨੇ ਆਪਣੇ ਦੁਮਾਲਿਆਂ ਵਿੱਚ ਸਜਾ ਲਿਆ ਸਨ। ਬਚਨ ਕੀਤੇ, ਸਿੰਘਾ, ਜਿੱਥੇ ਅਸੀਂ ਸ਼ਾਸਤਰਾਂ ਦਾ ਬਹੁਤ ਸਤਿਕਾਰ ਕਰਦੇ ਹਾਂ, ਉੱਥੇ ਗੁਰਬਾਣੀ ਸਾਡਾ ਗੁਰੂ ਹੈ, ਜਿਸ ਨਾਲ ਅਸੀਂ ਅਥਾਹ ਪਿਆਰ ਕਰਦੇ ਹਾਂ। ਇਸ ਸ਼ਸਤਰ ਦੇ ਉੱਤੇ ਆਪ ਜੀ ਨੇ ਗੁਰਬਾਣੀ ਉਕਰੀ ਹੈ, ਇਸ ਕਰਕੇ ਇਸ ਨੂੰ ਅਸੀਂ ਆਪਣੇ ਦੁਮਾਲਿਆਂ ਵਿੱਚ ਸਜਾਇਆ ਕਰਾਂਗੇ। ਕਾਫੀ ਸਮਾਂ ਇਹ ਚੱਕਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਦਮਾਲੇ ਵਿੱਚ ਸ਼ਸਤਰ ਹੈ ਸੰਗਤ ਜੀ, ਜਿਸ ਤੋਂ ਸਾਨੂੰ ਸੇਧ ਮਿਲਦੀ ਹੈ ਕਿ ਘਰਾਂ ਵਿੱਚ ਗੁਰਬਾਣੀ ਦੀ ਪੋਥੀ ਸਾਹਿਬਾਨ, ਗੁਟਕਾ ਸਾਹਿਬਾਨ ਹਨ, ਉਹਨਾਂ ਨੂੰ ਗਿੱਲੇ ਜਾਂ ਜੂਠੇ ਹੱਥ ਕਦੇ ਨਹੀਂ ਲਗਾਉਣੇ ਸੰਗਤ ਜੀ। ਉਹਨਾਂ ਨੂੰ ਪੜ੍ਹਨ, ਦਰਸ਼ਨ ਕਰਨ ਤੋਂ ਉਪਰੰਤ ਸੋਹਣੇ ਸੁਚੱਜੇ ਕੱਪੜੇ ਵਿੱਚ ਲਪੇਟ ਕੇ ਸਿਰਹਾਣੇ ਵਾਲੇ ਪਾਸੇ ਉੱਚੀ ਜਗ੍ਹਾ ਤੇ ਰੱਖਿਆ ਜਾਏ। ਜਿੰਨਾ ਵੀ ਗੁਰਬਾਣੀ ਦਾ ਵੱਧ ਤੋਂ ਵੱਧ ਸਤਿਕਾਰ ਕਰਾਂਗੇ, ਓਨੀ ਹੀ ਗੁਰੂ ਕੀ ਖੁਸ਼ੀ ਪ੍ਰਾਪਤ ਹੋਵੇਗੀ। ਭਾਈ ਸਾਹਿਬ ਦੇ ਖੱਬੇ ਹੱਥ ਵਿੱਚ ਪਵਿੱਤਰ ਢਾਲ, ਜੋ ਗੈਂਡੇ ਦੇ ਖੱਲ ਦੀ ਬਣੀ ਹੈ ਸੰਗਤ, ਜਿਸ ਨੂੰ ਬਣੀ ਸਾਢੇ ਤਿੰਨ ਸੌ ਸਾਲ ਤੋਂ ਵੱਧ ਸਮਾਂ ਹੋ ਗਿਆ। ਉਸ ਸਮੇਂ ਦਾ ਕੋਈ ਵੀ ਸ਼ਸਤਰ ਇਸ ਦੇ ਕਾਰਗਰ ਨਹੀਂ ਹੋ ਸਕਦਾ ਸੀ, ਸਾਰ ਪਾਰ ਨਹੀਂ ਹੋ ਸਕਦਾ ਸੀ। ਅਜੇ ਵੀ ਨਵੀਂ ਦੀ ਨਵੀਂ ਹੈ ਪਵਿੱਤਰ ਢਾਲ, ਸੁਨਹਿਰੀ ਚੱਕਰ, ਜਿਸ ਦੇ ਆਪ ਜੀ ਨੇ ਦਰਸ਼ਨ ਕੀਤੇ ਹਨ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਭਾਈ ਸਾਹਿਬ ਦੇ ਸੱਜੇ ਹੱਥ ਵਿੱਚ ਵੱਡਾ ਬਰਛਾ, ਜੋ ਵਜਨ ਵਿੱਚ ਕਾਫੀ ਭਾਰੀ ਹੈ, ਖੱਬੇ ਹੱਥ ਵਿੱਚ ਛੋਟੀ ਬਰਛੀ। ਇਹ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਰ ਕਮਲਾਂ ਦੇ ਸ਼ਸਤਰ ਹਨ। ਜਦੋਂ ਨੇੜੇ ਨੇੜੇ ਦੇ ਪਿੰਡਾਂ ਦੇ ਲੋਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਕੋਲੇ ਆ ਕੇ ਬੇਨਤੀ ਕਰਿਆ ਕਰਦੇ, ਸੱਚੇ ਪਾਤਸ਼ਾਹ, ਜੋ ਜੰਗਲੀ ਜਾਨਵਰ ਹਨ ਸਾਡੇ ਮਾਲ ਜਾਨ ਦਾ ਬੜਾ ਨੁਕਸਾਨ ਕਰਦੇ ਹਨ। ਸਤਿਗੁਰੂ ਜੀ ਸੰਗਤਾਂ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਆ, ਇਹਨਾਂ ਸ਼ਸਤਰਾਂ ਨੂੰ ਘੋੜੇ ਜਾਂ ਹਾਥੀ ਤੇ ਸਵਾਰ ਹੋ ਹੱਥੋਂ ਛੱਡ ਕੇ ਚਲਾਇਆ ਕਰਦੇ, ਖੂੰਖਾਰ ਜੰਗਲੀ ਜਾਨਵਰਾਂ ਦਾ ਉਧਾਰ ਕਰਿਆ ਕਰਦੇ ਸਨ। ਇਹ ਦੋਨੋਂ ਸ਼ਸਤਰ ਵੀ ਪਾਵਨ ਸਥਾਨਾਂ ਤੇ ਸ਼ੋਭਾ ਪਾ ਰਹੇ ਹਨ। ਵੱਡਾ ਬਰਛਾ, ਛੋਟੀ ਬਰਛੀ, ਜਿਨ੍ਹਾਂ ਦੇ ਆਪ ਜੀ ਦਰਸ਼ਨ ਕੀਤੇ ਹਨ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਦਲ ਭੰਜਨ ਗੁਰ ਸੂਰਮਾ, ਬੜ ਜੋਧਾ ਬਹੁ ਪਰਉਪਕਾਰੀ। ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਗਾਤਰੇ ਦਾ ਤੇਗਾ ਸਾਹਿਬ ਹੈ ਜੀ, ਜਿਹਦੀ ਲੰਬਾਈ ਛਿਆਲੀ ਇੰਚ ਹੈ। ਸਤਿਗੁਰਾਂ ਨੇ ਜੋ ਜੰਗ ਯੁੱਧ ਕੀਤੇ, ਉਹਨਾਂ ਵਿੱਚ ਇਸ ਪਾਵਨ ਪਵਿੱਤਰ ਸ਼ਸਤਰ ਦੀ ਵੀ ਵਰਤੋਂ ਕੀਤੀ। ਹੁਣ ਪਾਵਨ ਸਥਾਨਾਂ ਤੇ ਸ਼ੋਭਾ ਪਾ ਰਿਹਾ ਹੈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਗਾਤਰੇ ਦਾ ਤੇਗਾ ਸਾਹਿਬ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਭਾਈ ਸਾਹਿਬ ਦੇ ਸੱਜੇ ਹੱਥ ਸ੍ਰੀ ਸਾਹਿਬ ਹੈ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕੱਲੂ ਮਹਿ ਸਾਕਾ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਗਾਤਰੇ ਦੀ ਸ੍ਰੀ ਸਾਹਿਬ ਹੈ, ਜਿਸ ਉੱਤੇ ਲਿਖਿਆ ਹੋਇਆ ਹੈ ਸਤਿ ਸ੍ਰੀ ਅਕਾਲ ਸ੍ਰੀ ਗੁਰੂ ਤੇਗ ਬਹਾਦਰ ਸੰਮਤ ਸਤਾਰਾਂ ਸੌ ਤੇਰਾਂ। ਭਾਈ ਸਾਹਿਬ ਦੇ ਖੱਬੇ ਹੱਥ ਸ੍ਰੀ ਸਾਹਿਬ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਕਰ ਕਮਲਾਂ ਦੀ ਸੰਗਤ, ਜੋ ਸਤਿਗੁਰਾਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਜੀ ਦੀ ਪਾਵਨ ਧਰਤੀ ਤੇ ਭਾਈ ਤਰਲੋਕ ਸਿੰਘ ਨੂੰ ਬਖਸ਼ਿਸ਼ ਕੀਤੀ, ਜਿਸ ਉੱਤੇ ਲਿਖਿਆ ਹੋਇਆ ਹੈ ਸ੍ਰੀ ਭਗਉਤੀ ਜੀ ਸਹਾਇ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਦਸ। ਦੂਸਰੇ ਪਾਸੇ ਪਾਤਸ਼ਾਹੀ ਦਸ, ਜਿਹਦੇ ਮੁੱਠੇ ਉੱਤੇ ਲਿਖਿਆ ਅਕਾਲ ਸਹਾਇ। ਦੋਨੋਂ ਸ੍ਰੀ ਸਾਹਿਬ ਪਾਵਨ ਸਥਾਨਾਂ ਤੇ ਸ਼ੋਭਾ ਪਾ ਰਹੀਆਂ ਹਨ, ਜਿਨ੍ਹਾਂ ਦੇ ਆਪ ਜੀ ਦਰਸ਼ਨ ਕੀਤੇ ਹਨ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਭਾਈ ਸਾਹਿਬ ਦੇ ਸੱਜੇ ਹੱਥ ਸ੍ਰੀ ਸਾਹਿਬ ਹੈ, ਇਹ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਰ ਕਮਲਾਂ ਦੀ ਸੰਗਤ ਜੀ, ਜੋ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਨਕੇ ਪਿੰਡ ਵੱਡ ਰੁੱਖਾਂ ਤੋਂ ਪ੍ਰਾਪਤ ਹੋਈ, ਜਿਸ ਉੱਤੇ ਲਿਖਿਆ ਹੋਇਆ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੇ ਕਮਰ ਕੀ ਤਲਵਾਰ ਹੈਗੀ, ਵਧੇ ਤੇਗ ਤੇ ਜਾਂ ਤੇਗ ਤੇ, ਜਿਹਦੇ ਮੁੱਠੇ ਉੱਤੇ ਲਿਖਿਆ ਗੁਰੂ ਨਾਨਕ ਸਰਬ ਸਿੱਖਾਂ ਨੂੰ ਸਹਾਇ। ਭਾਈ ਸਾਹਿਬ ਦੇ ਖੱਬੇ ਹੱਥ ਸ੍ਰੀ ਸਾਹਿਬ ਹੈ, ਇਹ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਰ ਕਮਲਾਂ ਦੀ ਸੰਗਤ ਜੀ। ਜਦੋਂ ਸਤਿਗੁਰੂ ਜੀ ਆਨੰਦਗੜ੍ਹ ਸਾਹਿਬ ਦਾ ਕਿਲ੍ਹਾ ਛੱਡ ਚਮਕੌਰ ਸਾਹਿਬ ਮਾਛੀਵਾੜਾ ਸਾਹਿਬ ਹੁੰਦੇ ਹੋਏ ਆਪਣਾ ਸਰਬੰਸ ਵਾਰ ਕੇ ਰਾਏਕੋਟ ਦੀ ਪਾਵਨ ਧਰਤੀ ਤੇ ਪਹੁੰਚੇ, ਤਾਂ ਰਾਏ ਕੱਲੇ ਨੇ ਸਤਿਗੁਰਾਂ ਦੀ ਖਾਸ ਸੇਵਾ ਕੀਤੀ। ਸੇਵਾ ਤੋਂ ਖੁਸ਼ ਹੋ ਕੇ ਸਤਿਗੁਰਾਂ ਨੇ ਇਹ ਸ੍ਰੀ ਸਾਹਿਬ ਰਾਏ ਕੱਲੇ ਨੂੰ ਬਖਸ਼ਿਸ਼ ਕੀਤੀ ਔਰ ਰਾਏ ਕੱਲੇ ਨੇ ਆਪਣੇ ਨੌਕਰ ਨੂਰੇ ਰਾਮਾਹੀ ਕੋਲੋਂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਮਾਤਾ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬ ਦੀ ਸ਼ਹੀਦੀ ਦੀ ਖਬਰ ਸਰਵਣ ਕਰਾਈ। ਸੰਗਤ ਜੀ, ਜਦੋਂ ਨੂਰਾ ਮਾਹੀ ਖਬਰ ਸਰਵਣ ਕਰਾਉਂਦਾ ਹੈ ਸ਼ਹੀਦੀ ਦੀ, ਸਤਿਗੁਰੂ ਜੀ ਆਪਣੇ ਤੀਰ ਦੀ ਨੋਕ ਦੇ ਨਾਲ ਇੱਕ ਕਾਹੀ ਦਾ ਬੂਟਾ ਪੱਟਦੇ ਨੇ ਔਰ ਨਾਲ ਹੀ ਬਚਨ ਕਰ ਦਿੰਦੇ ਨੇ ਕਿ ਅੱਜ ਤੁਰਕਾਂ ਦੀ ਜੜ ਪੁੱਟੀ ਗਈ। ਸੰਗਤ ਜੀ, ਜਦੋਂ ਉਹ ਬਚਨ ਰਾਏ ਕੱਲਾ ਸਰਵਣ ਕਰਦਾ ਹੈ ਤਾਂ ਰਾਏ ਕੱਲਾ ਬੇਨਤੀ ਕਰਦਾ, ਸੱਚੇ ਪਾਤਸ਼ਾਹ ਮੈਂ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹਾਂ, ਮੇਰੇ ਤੇ ਕਿਰਪਾ ਕਰੋ, ਮੈਂ ਵੀ ਉਹਨਾਂ ਵਿੱਚੋਂ, ਪਰ ਸੱਚੇ ਪਾਤਸ਼ਾਹ ਮੈਨੂੰ ਬਖਸ਼ ਦਿਓ। ਤਾਂ ਸਤਿਗੁਰੂ ਇਹ ਤੇਗ ਦਿੰਦੇ ਨੇ ਉਹਨੂੰ ਸੰਗਤ ਜੀ, ਔਰ ਤੇਗ ਦੇ ਕੇ ਬਚਨ ਵੀ ਕਰਦੇ ਨੇ, ਰਾਏ ਕੱਲੇ ਜਿੰਨਾ ਚਿਰ ਇਸ ਸ਼ਮਸ਼ੀਰ ਦੀ, ਇਸ ਤੇਗ ਦੀ ਤੂੰ ਸੇਵਾ ਕਰੇਗਾ ਨਾ, ਸਤਿਕਾਰ ਕਰੇਗਾ, ਓਨਾ ਚਿਰ ਤੇਰਾ ਜੋ ਵੰਸ਼ ਹੈ ਵਾਧਾ ਫੁੱਲਦਾ ਰਹੇਗਾ। ਸੰਗਤ ਜੀ, ਫਿਰ ਰਾਏ ਕੱਲਾ ਉਹ ਇਸ ਸ੍ਰੀ ਸਾਹਿਬ ਨੂੰ ਸੋਹਣੇ ਬੈੱਡ ਤੇ ਰੱਖ ਇਹਨੂੰ ਚੌਰ ਸਾਹਿਬ ਵਿੱਚ ਚਲਾਉਂਦਾ ਰਿਹਾ। ਸੰਗਤ ਜੀ, ਜਿੰਨਾ ਚਿਰ ਸੇਵਾ ਕਰਦਾ ਰਿਹਾ ਉਹਨਾਂ ਦੀ ਕੁੱਲ ਵੱਧਦੀ ਰਹੀ ਔਰ ਜਦੋਂ ਉਹਨਾਂ ਨੇ ਤੁਰਕਾਂ ਦੇ ਆਖੇ ਲੱਗ ਕੇ ਉਹਨਾਂ ਨੇ ਪੜਪੋਤੇ ਨੇ ਇਸ ਨੂੰ ਆਪਣੇ ਗਾਤਰੇ ਪਹਿਨਿਆ ਔਰ ਸਰੀਰ ਤੇ ਪਹਿਨ ਕੇ ਸ਼ਿਕਾਰ ਖੇਡਣ ਵਾਸਤੇ ਗਿਆ, ਇਹਦੇ ਨਾਲ ਹੀ ਉਸ ਦੀ ਮੌਤ ਹੋਈ। ਸੰਗਤ, ਇਹ ਸ਼ਸਤਰ ਹਨ ਗੁਰੂ ਕੇ। ਸੰਗਤ ਜੀ, ਆਮ ਸ਼ਸਤਰ ਨਹੀਂ ਹਨ, ਇਹਨਾਂ ਨੂੰ ਦਰਸ਼ਨ ਕਰਵਾਏ ਜਾਂਦੇ ਨੇ ਤਖਤਾਂ ਤੋਂ, ਕਿਉਂਕਿ ਗੁਰੂ ਕੇ ਸ਼ਸਤਰ ਹਨ। ਸੰਗਤ ਜੀ, ਇਹਨਾਂ ਦਾ ਸਾਨੂੰ ਅਸੀਂ ਜਿੰਨਾ ਮਰਜ਼ੀ ਵਾਰੀ ਦਰਸ਼ਨ ਕਰੀਏ ਓਨਾ ਹੀ ਫਲ ਪ੍ਰਾਪਤ ਹੁੰਦਾ, ਕਿਉਂਕਿ ਗੁਰੂ ਕੇ ਕਰ ਕਮਲਾਂ ਦੇ ਦਰਸ਼ਨ ਸ਼ਸਤਰ ਹਨ। ਜਦੋਂ ਕਿਤੇ ਵੀ ਅੱਜ ਵੀ ਮੈਂ ਦੇਖਿਆ ਤੁਹਾਨੂੰ ਸਾਰਿਆਂ ਨੂੰ ਕਿ ਕਈਆਂ ਨੇ ਮੋਬਾਈਲ ਫੋਨ ਫੜੇ ਹੋਏ ਨੇ, ਕਈ ਬੈਠੇ ਨੇ, ਪਰ ਨਹੀਂ ਸੰਗਤ ਜੀ, ਜਿਹੜੀ ਮਰਿਆਦਾ ਬਣਦੀ ਹੈ ਨਾ, ਜਦ ਮੋਬਾਈਲ ਫੋਨ ਬਿਲਕੁਲ ਬੰਦ ਹੋਣੇ ਚਾਹੀਦੇ ਨੇ, ਕਿਉਂਕਿ ਨੈਟ।